ਸਤਿ ਸ੍ਰੀ ਅਕਾਲ ਕਿਸਾਨ ਵੀਰੋ, agriculture farming ਚੈਨਲ ਤੇ ਤੁਹਾਡਾ ਸਵਾਗਤ ਹੈ। ਕਿਸਾਨ ਵੀਰੋ, ਇਸ ਟਾਈਮ ਮੱਕੀ ਦੇ ਉੱਪਰ ਜਿਹੜਾ ਸੁੰਡੀ ਦਾ ਬਹੁਤ ਜ਼ੋਰ ਆ ਜਿਹੜਾ ਹੁਣ ਇਸ ਟਾਈਮ ਪੈ ਰਿਹਾ ਹੈ। ਬਹੁਤ ਜ਼ਿਆਦਾ ਜਿਹੜੀ ਆਪਣੀ ਪਕਾਊ ਮੱਕੀ ਬੀਜੀ ਆ ਜਾਂ ਕੋਈ ਅਚਾਰ ਵਾਲੀ ਮੱਕੀ ਬੀਜੀ ਆ, ਉਹਦੇ ਉੱਪਰ ਜਿਹੜੀ ਬਹੁਤ ਜ਼ਿਆਦਾ ਹੁਣ ਸੁੰਡੀ ਦਾ ਅਟੈਕ ਆ ਜਿਹੜਾ ਹੋ ਰਿਹਾ ਹੈ। ਅਤੇ ਤੁਸੀਂ ਪਲ ਪਲ ਜਿਹੜਾ ਆਪਣੀ ਫਸਲ ਨੂੰ ਚੈੱਕ ਕਰਦੇ ਰਹਿਣਾ ਹੈ, ਕਿਉਂਕਿ ਕਿਸੇ ਟਾਈਮ ਵੀ ਜੇਕਰ ਤੁਹਾਡੀ ਫਸਲ ਦੇ ਉੱਤੇ ਸੁੰਡੀ ਨਹੀਂ ਹੈਗੀ, ਕਿਸੇ ਟਾਈਮ ਵੀ ਸੁੰਡੀ ਉਸ ਦੇ ਉੱਪਰ ਆ ਸਕਦੀ ਹੈ। ਅਤੇ ਬਹੁਤ ਸਾਰੇ ਕਿਸਾਨ ਵੀਰਾਂ ਨੂੰ ਤਾਂ ਇਹ ਸਮੱਸਿਆ ਆ ਰਹੀ ਹੈ ਜਿਨ੍ਹਾਂ ਦੀ ਜਿਹੜੀ ਮੱਕੀ ਨੂੰ ਸੁੰਡੀ ਪੈ ਰਹੀ ਆ ਅਤੇ ਉਹ ਸੁੰਡੀ ਆ ਜਿਹੜੀ ਮਰ ਨਹੀਂ ਰਹੀ। ਦਵਾਈ ਦਾ ਛਿੜਕਾਅ ਕਰਨ ਦੇ ਬਾਵਜੂਦ ਵੀ ਜਿਹੜੀ ਸੁੰਡੀ ਆ ਉਹ ਮਰਦੀ ਦਿਖਾਈ ਨਹੀਂ ਦੇ ਰਹੀ। ਜੇਕਰ ਤੁਹਾਡੀ ਵੀ ਮੱਕੀ ਨੂੰ ਸੁੰਡੀ ਪੈ ਚੁੱਕੀ ਹੈ ਤਾਂ ਤੁਸੀਂ ਜਿਹੜੀ ਇਹ ਸਿੰਪਲ ਨਿਊਜ਼ਲ ਹੁੰਦੀ ਹੈ, ਇਸ ਦੇ ਨਾਲ ਸਪਰੇਅ ਜਿਹੜਾ ਨਹੀਂ ਕਰਨਾ, ਕਿਉਂਕਿ ਇਹਦੇ ਨਾਲ ਜਿਹੜੀ ਦਵਾਈ ਚੰਗੀ ਤਰ੍ਹਾਂ ਮੱਕੀ ਦੇ ਉੱਪਰ ਨਹੀਂ ਪੈਂਦੀ ਅਤੇ ਜੇਕਰ ਮੱਕੀ ਦੇ ਉੱਪਰ ਚੰਗੀ ਤਰ੍ਹਾਂ ਦਵਾਈ ਨਹੀਂ ਪਊਗੀ ਤਾਂ ਜਿਹੜੀ ਮੱਕੀ ਦੀ ਸੁੰਡੀ ਹੁੰਦੀ ਹੈ ਇਹ ਜਿਹੜੀ ਮਰਦੀ ਨਹੀਂ ਹੁੰਦੀ।
ਜੋ ਤੁਸੀਂ ਇਸ ਵੀਡੀਓ ਦੇ ਵਿੱਚ ਡਬਲ ਜਿਹੜੀ ਪ੍ਰੈਸ਼ਰ ਵਾਲੀ ਨਿਊਜ਼ਲ ਦੇਖ ਰਹੇ ਹੋ, ਇਹ ਨਿਊਜ਼ਲ ਤੁਸੀਂ ਕੱਸ ਕੇ ਜਿਹੜੀ ਮੱਕੀ ਦੇ ਉੱਪਰ ਸਪਰੇਅ ਦੀ ਜਿਹੜਾ ਛਿੜਕਾਅ ਕਰਨਾ ਹੈ। ਇਸ ਦੇ ਨਾਲ ਕੀ ਹੁੰਦਾ ਕਿ ਮੱਕੀ ਦੀ ਗੋਭ ਦੇ ਵਿੱਚ ਜਿਹੜੀ ਦਵਾਈ ਚਲੀ ਜਾਂਦੀ ਹੈ, ਜਿਸ ਦੇ ਨਾਲ ਸਪਰੇਅ ਹੋਣ ਦੇ ਨਾਲ ਹੀ ਦੂਜੇ ਦਿਨ ਤੁਹਾਡੇ ਜਿਹੜੀ ਮੱਕੀ ਨੂੰ ਸੁੰਡੀ ਨੁਕਸਾਨ ਕਰਨਾ ਜਿਹੜਾ ਬੰਦ ਕਰ ਦਿੰਦੀ ਹੈ ਅਤੇ ਜਿਹੜੀ ਸੁੰਡੀ ਮਰਨੀ ਸਟਾਰਟ ਹੋ ਜਾਂਦੀ ਹੈ, ਕਿਉਂਕਿ ਇਸ ਦੇ ਨਾਲ ਜਿਹੜਾ ਚੰਗੀ ਤਰ੍ਹਾਂ ਜਿਹੜੀ ਮੱਕੀ ਦੇ ਉੱਪਰ ਜਿਹੜੀ ਦਵਾਈ ਪੈ ਜਾਂਦੀ ਹੈ। ਜੋ ਸਿੰਪਲ ਨੋਜ਼ਲ ਦੀ ਆਪਾਂ ਵਰਤੋਂ ਕਰਦੇ ਹਾਂ, ਉਸ ਦੇ ਨਾਲ ਚੰਗੀ ਤਰ੍ਹਾਂ ਜਿਹੜਾ ਦਵਾਈ ਦਾ ਜਿਹੜਾ ਛਿੜਕਾਅ ਉਹ ਨਹੀਂ ਹੁੰਦਾ। ਸੋ ਇਸ ਕਰਕੇ ਜੇਕਰ ਤੁਹਾਡੀ ਮੱਕੀ ਨੂੰ ਸੁੰਡੀ ਦਿਖਾਈ ਦੇ ਰਹੀ ਹੈ ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਇਸ ਨੋਜ਼ਲ ਦੀ ਜਿਹੜੀ ਵਰਤੋਂ ਕਰੋ, ਇਸ ਦੇ ਨਾਲ ਸਪਰੇਅ ਕਰਨ ਦੀ ਕੋਸ਼ਿਸ਼ ਕਰੋ ਤਾਂ ਕਿ ਤੁਹਾਡੀ ਜਿਹੜੀ ਸੁੰਡੀ ਜਲਦੀ ਤੋਂ ਜਲਦੀ ਮਰ ਸਕੇ। ਇਸ ਨਿਊਜ਼ਲ ਨੂੰ ਵਰਤਣ ਦੇ ਨਾਲ ਆਪਣਾ ਇੱਕ ਹੋਰ ਫਾਇਦਾ ਜਿਹੜਾ ਹੋ ਜਾਂਦਾ ਹੈ। ਜੇਕਰ ਆਪਾਂ ਇਸ ਨਿਊਜ਼ਲ ਦੇ ਨਾਲ ਸਪਰੇਅ ਕਰਦੇ ਹਾਂ, ਖੁੱਡੀ ਖੁੱਡੀ ਆਪਾਂ ਜਿਹੜੀ ਸਪਰੇਅ ਕਰਦੇ ਹਾਂ ਕਿਸੇ ਵੀ ਨਿਊਜ਼ਲ ਦੇ ਨਾਲ, ਤਾਂ ਆਪਣੀ ਜਿਹੜੀ ਦਵਾਈ ਬਹੁਤ ਘੱਟ ਲੱਗਦੀ ਹੈ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ। ਜਿਵੇਂ ਕਿ ਆਪਾਂ ਐਫ ਐਮ ਸੀ ਦੀ ਕੋਰੋਜਨ ਕੋਈ ਇੱਦਾਂ ਦੀ ਮਹਿੰਗੀ ਦਵਾਈ ਦਾ ਛਿੜਕਾਅ ਕਰਦੇ ਹਾਂ ਤਾਂ ਉਹ ਜਿਹੜਾ ਆਪਾਂ ਨੂੰ ਸਸਤਾ ਪੈ ਜਾਂਦਾ। ਸੋ ਇਹ ਸੀ ਜਾਣਕਾਰੀ ਜੋ ਤੁਹਾਡੇ ਨਾਲ ਸ਼ੇਅਰ ਕਰਨੀ ਸੀ। ਧੰਨਵਾਦ ਦੋਸਤੋ।